ਮਾਮਲਾ ਤਰਨਤਾਰਨ ਦਾ ਸਾਹਮਣੇ ਆ ਰਿਹਾ, ਜਿੱਥੇ ਸ਼ਰੇਆਮ ਦਿਨ ਦਹਾੜੇ ਗੁੰਡਾਗਰਦੀ ਦੇਖੀ ਜਾ ਰਹੀ ਹੈ। ਸ਼ਰੇਆਮ ਦਿਨ ਦਹਾੜੇ ਇੱਕ ਡਰਾਈਵਰ ਨੂੰ ਲੁੱਟਿਆ ਜਾਂਦਾ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਜਦੋਂ ਹੋਸ਼ ਆਂਦਾ ਉਸ ਡਰਾਈਵਰ ਨੂੰ ਤਾਂ ਉਸ ਦੇ ਵੱਲੋਂ ਸਾਰੀ ਹੱਡਬੀਤੀ ਦੱਸੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਜਦੋਂ ਇਸ ਮਾਮਲੇ ਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਪੁਲਿਸ ਵੀ ਮਾਮਲੇ ਦੀ ਜਾਂਚ ਤੇ ਜੁੜੀ ਹੋਈ ਹੈ। ਮਾਮਲਾ ਤਰਨਤਾਰਨ ਦਾ ਹੈ, ਜਿੱਥੇ ਡਰਾਈਵਰ ਦੇ ਨਾਲ ਦਿਨ ਦਹਾੜੇ ਕੁੱਟਮਾਰ ਕਰਕੇ ਉਸ ਦਾ ਸਾਰਾ ਸਮਾਨ ਲੁੱਟਿਆ ਜਾਂਦਾ, ਉਸ ਦੇ ਨਾਲ ਖੋਹ ਕੀਤੀ ਜਾਂਦੀ ਹੈ, ਸਨੈਚਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਉਹ ਆਪਣੀ ਹੱਡ ਬੀਤੀ ਦੱਸਦਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਲਈ ਜੁੜੀ ਹੋਈ ਦਿਖਾਈ ਦੇ ਰਹੀ ਹੈ। ਤਾਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਤੇ ਪੁਲਿਸ ਦੇ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਹ ਲੋਕ ਕੌਣ ਸੀ ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸੁਣੋ ਉਸ ਸ਼ਖਸ ਕੋਲੋਂ ਸਾਰੀਆਂ ਗੱਲਾਂ ਜਿਸ ਨੇ ਉਹ ਹੱਡ ਬੀਤੀ ਦੱਸੀ ਹੈ।
ਜੰਗ ਸਿੰਘ।
ਕਿਹੜਾ ਪਿੰਡ ਆ ਜੀ?
ਭਰੋਵਾਲ ਜੀ।
ਆ ਤੁਹਾਡੇ ਜਿਹੜੀਆਂ ਸੱਟਾਂ ਮਾਰੀਆਂ ਗਈਆਂ ਸਾਰੇ, ਕੀ ਗੱਲਬਾਤ ਹੈ?
ਇਹ ਸਰ ਲਟੇਰੇ ਪਏ, ਕੱਲ੍ਹ ਮੈਂ ਦਵਾਈ ਲੈ ਕੇ ਆਉਣ ਡਿਆ ਹਸਪਤਾਲ ਤੋਂ, ਨਿੱਕੀ ਸੜਕ ਦੇ ਡੰਡੇ ਵਾਲੇ ਰੋਡ 'ਤੇ ਉੱਥੇ ਮੈਨੂੰ ਲਟੇਰੇ ਪੈ ਗਏ ਤਿੰਨ।
ਕਿੱਥੋਂ ਦਵਾਈ ਲੈ ਕੇ ਆਉਂਦੇ?
ਹਸਪਤਾਲੋਂ ਸਰ।
ਕਿਹੜੇ ਹਸਪਤਾਲੋਂ?
ਆਪਣੇ ਸਰਕਾਰੀ। ਨਿੱਕੀ ਸੜਕ ਥਾਣੀ ਆਉਣ ਡਿਆ, ਲਟੇਰੇ ਪੈ ਗਏ ਤਿੰਨ, ਉਹਨਾਂ ਨੂੰ ਡੱਕ ਲਿਆ, ਕੁੱਟਿਆ ਮਾਰਿਆ, ਫਰਸ ਖੋਹ ਕੇ ਲੈ ਗਏ ਆ, ਮੋਬਾਈਲ ਖੋਹ ਕੇ ਲੈ ਗਏ ਸਰ। ਮੇਰਾ ਬਹੁਤ ਮੰਦੀ ਹਾਲ ਕੀਤੀ। ਮੈਂ ਤੇ ਹੁਣ ਹੋਸ਼ ਦੇ ਵਿੱਚ ਆਇਆ ਸਰ।
ਜਦੋਂ ਕੱਲ੍ਹ ਤੁਹਾਨੂੰ ਕੁੱਟਿਆ, ਉਹਦੇ ਬਾਅਦ ਤੁਸੀਂ ਬੇਹੋਸ਼ ਹੋ ਗਏ?
ਬੇਹੋਸ਼ ਹੋ ਗਿਆ ਘਰੋਂ ਮੈਂ, ਉੱਥੋਂ ਬਾਅਦ ਵਿੱਚ ਹੁਣ ਦਿਨੇ ਉੱਠ ਕੇ ਆਇਆ। ਹਾਂਜੀ।
ਤੇ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ ਆ?
ਦੇ ਦਿੱਤੀ ਆ ਜੀ।
ਕਿੱਥੇ ਦਿੱਤੀ ਦਰਖਾਸਤ?
ਚੌਂਕੀ ਫਤਿਆ।
ਕੀ ਮੰਗ ਕਰਦੇ ਜੇ?
ਮੰਗ ਇਹੋ ਵੀ ਇਹਨਾਂ ਨੂੰ ਲਟੇਰਿਆਂ ਨੂੰ ਠੱਲ ਪਾਈ ਜਾਵੇ ਚੰਗੀ ਤਰ੍ਹਾਂ।
ਕੀ ਲੱਗਦਾ ਦਿਨ ਦਿਹਾੜੇ ਦੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਾਰਨ?
ਹੋਣਡੀਆਂ ਵੀ ਅਮਲੀ ਆ ਸਾਰੇ ਕਿ ਨਸ਼ਈ ਲੱਗ ਜਾਂਦੇ, ਸਭ ਕੁਝ ਲੁੱਟ ਲੁੱਟ ਕੇ ਦੋ ਸੌ ਦਾ ਢਾਈ ਸੌ ਫੋਨ ਵੇਚ ਆਉਂਦੇ ਆ ਤੇ ਦੂਜਿਆਂ ਨੂੰ ਪਰੇਸ਼ਾਨ ਕਰਦੇ ਆ। ਉਹਨਾਂ ਦਾ ਮੇਰਾ ਮੈਂ ਡਰਾਈਵਰ ਬੰਦਾ, ਮੇਰਾ ਮੋਬਾਈਲ ਲੈ ਕੇ ਮੈਂ ਤਾਂ ਥੱਲੋਂ ਗਿਆ ਨਾ ਗੇੜਾ ਉਹਨਾਂ ਉਸ ਤੋਂ ਬਗੈਰ ਨਾ ਕੱਖ ਨਾ ਗੱਲ ਨਾ ਕੋਈ ਬਾਤ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਦੇਵ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਮੇਰਾ ਫਤਿਹਾਂ ਪਿੰਡ।
ਇਹ ਕੀ ਗੱਲਬਾਤ ਹੋਈ ਆ ਤੁਹਾਡੀ ਯੂਨੀਅਨ ਦੇ ਡਰਾਈਵਰ ਨੂੰ ਕੁੱਟਮਾਰ ਹੋਈ ਹੈ?
ਇਹ ਸਰ ਜੀ, ਇਹ ਗਏ ਖਡੂਰ ਸਾਹਿਬ ਦਵਾਈ ਲੈਣ ਗਏ ਜਾਂਦਾ ਤੇ ਜ- ਦਵਾਈ ਲੈ ਕੇ ਵਾਪਸ ਆਏ ਆ ਤੇ ਵਾਪਸ ਇਹਨੂੰ ਤਿੰਨ ਬੰਦੇ ਬਾਬੇ ਡੰਡੇ ਵਾਲੀ ਸੜਕ ਤੋਂ ਮਿਲ ਗਏ ਆ ਤੇ ਇਹਦੇ ਨਾਲ ਉਹਨਾਂ ਨੇ ਹੱਥੋਂ ਪਾਈ ਹੋਏ ਆ। ਹੱਥੋਂ ਪਾਈ ਹੋ ਕੇ ਤੇ ਸੱਟਾਂ ਲਾ ਤੀਆਂ ਤੇ ਇਹ ਡਰਾਈਵਰ ਬੰਦਾ ਆਪਣਾ ਤੇ ਇਹਨੂੰ ਸੱਟਾਂ ਲਾ ਕੇ ਇਹਨੂੰ ਕੋਈ ਪਤਾ ਨਹੀਂ ਲੱਗਾ ਕਿੱਥੇ ਆਇਆ ਤੇ ਮੁੜ ਕੇ ਇਹ ਪਿੰਡ ਚਲਾ ਗਿਆ। ਹੁਣ ਸਵੇਰੇ ਉੱਠ ਕੇ ਆਇਆ ਵਾ। ਉੱਠ ਕੇ ਆਣ ਕੇ ਹੁਣ ਇਹਨੇ ਆਣ ਕੇ ਫਤਿਆਂ ਚੌਂਕੀ ਰਿਪੋਰਟ ਲਿਖਾਈ ਆ।
ਕੀ ਮੰਗ ਕਰਦੇ ਹੋ ਜੇ ਗੁੰਡਿਆਂ ਦੀ?
ਅਸੀਂ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਨਸ਼ੇੜੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਇਹ ਕਿੰਨਾ ਕਿੰਨਾ ਦੀ ਜਿਹੜੀ ਲੁੱਟਣਾ ਅਹ ਕਿੰਨਾ ਕੁ ਨੁਕਸਾਨ ਇਹਨਾਂ ਦਾ ਹੋਇਆ ਜੀ?
ਹਾਂਜੀ। ਇਹਨਾਂ ਦਾ ਨੁਕਸਾਨ ਹੋਇਆ, ਪੈਸੇ ਪੰਜ ਛੇ ਹਜ਼ਾਰ ਰੁਪਈਆ ਪੈਸੇ ਲੈ ਗਏ ਆ ਤੇ ਮੋਬਾਈਲ ਲੈ ਗਏ ਆ ਤੇ ਸੱਟਾਂ ਇਹਨੂੰ ਲਾ ਦਿੱਤੀਆਂ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਇਹੋ ਕਰਦੇ ਆ ਕਿ ਨਸ਼ੇੜੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਤੇ ਇਹਨਾਂ ਦੇ ਬਾਰੇ ਪਰਚੇ ਹੋਣੇ ਚਾਹੀਦੇ।
ਕੱਲ ਘਟਨਾ ਵਾਪਰੀ ਆ, ਜੰਗ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਭਰੋਵਾਲ, ਉਹਨਾਂ ਲੁੱਟ ਖੋਹੀ, ਕੀ ਮਾਮਲਾ ਸਾਰਾ ਸਰ, ਕੀ ਕਾਰਵਾਈ ਹੋਈ?
ਇਹ ਵੇਖੋ ਜੀ, ਘਟਨਾ ਕੱਲ੍ਹ ਵਾਪਰੀ ਹੈ। ਸਾਡੇ ਕੋਲ ਕੱਲ੍ਹ ਕੋਈ ਇਨਫੋਰਮੇਸ਼ਨ ਇਹੋ ਜਿਹੀ ਨਹੀਂ ਆਈ। ਅੱਜ ਸਾਨੂੰ ਇਤਲਾਹ ਮਿਲੀ ਹੈ, ਕੋਈ ਮਤਲਬ ਘੰਟਾ ਕੁ ਪਹਿਲਾਂ ਦੀ ਗੱਲ ਆ, ਅਤੇ ਜੰਗ ਸਿੰਘ ਪੁੱਤਰ ਸੋਹਣ ਸਿੰਘ ਜਿਹੜਾ ਭਰੋਵਾਲ ਦਾ ਰਹਿਣ ਵਾਲਾ ਵਾ, ਉਹਦੇ ਦੱਸਣ ਮੁਤਾਬਕ ਖਡੂਰ ਸਾਹਿਬ ਤੋਂ ਵਾਪਸ ਆ ਰਿਹਾ ਗਿਆ ਅਤੇ ਬਾਬੇ ਡੰਡੇ ਵਾਲੇ ਲਾਗੇ ਕਹਿੰਦਾ ਵੀ ਤਿੰਨ ਨੌਜਵਾਨ ਮੋਟਰਸਾਈਕਲ 'ਤੇ ਸੀਗੇ ਅਤੇ ਆਂਦਾ ਵੀ ਮੇਰੀ ਕੁੱਟਮਾਰ ਕਰਕੇ ਅਤੇ ਮੇਰਾ ਮੋਬਾਈਲ ਲੈ ਗਏ ਆ, ਨਾਲ ਕੋਈ ਪਰਸ ਦੇ ਵਿੱਚ ਕੋਈ ਦੋ ਤਿੰਨ ਹਜ਼ਾਰ ਰੁਪਈਆ ਹੋ ਗਿਆ। ਉਹਦੇ ਦੱਸਣ ਮੁਤਾਬਕ ਇਹ ਵੀ ਮਾਮਲਾ ਕੱਲ੍ਹ ਦਾ ਵਾ, ਸੂਚਨਾ ਅੱਜ ਮਿਲੀ ਆ। ਫਿਰ ਵੀ ਇਹਦੇ ਮੁਤਾਬਕ ਸੀਨੀਅਰ ਅਫਸਰਾਂ ਧਿਆਨ 'ਚ ਲਿਆਂਦਾ ਵਾ, ਮੌਕੇ ਦੇ ਹਾਲਾਤਾਂ ਮੁਤਾਬਕ ਜੋ ਸਟੇਟਮੈਂਟ ਦਿੰਦਾ ਵਾ ਜਾਂ ਤਸਦੀਕ ਕਰਕੇ ਅਗਲੀ ਕਾਰਵਾਈ ਕੀਤੀ ਜਾਵੇ।
ਸਰ, ਜਾਂਚ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ, ਜਾਂਚ ਜਾਰੀ ਹੈ ਜੀ।
ਤਰਨਤਾਰਨ ਤੋਂ ਕਵਲ ਦੀ ਰਿਪੋਰਟ, Sky News Punjab.